ਸਤਿ ਸ਼੍ਰੀ ਅਕਾਲ ਜੀ। Punjab jobs alert YouTube channel ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ ਜੀ। ਅੱਜ ਆਪਾਂ ਹਾਜ਼ਰ ਹੋਏ ਹਾਂ S G P C ਦੇ ਵੱਖ-ਵੱਖ ਸਕੂਲਾਂ ਵਿੱਚ ਆਈਆਂ ਟੀਚਰ ਦੀ ਅਸਾਮੀਆਂ ਬਾਰੇ ਜਾਣਕਾਰੀ ਲੈ ਕੇ ਜੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਖ-ਵੱਖ ਸਕੂਲਾਂ ਵਿੱਚ computer teacher, physical education teacher, music teacher, T G T, P G T ਅਤੇ ਨਰਸਰੀ ਟੀਚਰਾਂ ਦੀ ਪੋਸਟਾਂ ਆਈਆਂ ਹਨ ਜੀ, ਜਿਸ ਦੇ ਫਾਰਮ ਆਨਲਾਈਨ ਅਪਲਾਈ ਹੋਣਗੇ ਤੇ ਇਸ ਭਰਤੀ ਦੇ ਫਾਰਮ ਨੂੰ ਪੰਜਾਬ ਦੇ ਮੁੰਡੇ ਕੁੜੀਆਂ ਦੋਨੋਂ ਅਪਲਾਈ ਕਰ ਸਕਣਗੇ ਜੀ। ਅਤੇ ਪੰਜਾਬ ਦੇ ਕਿਹੜੇ-ਕਿਹੜੇ ਜ਼ਿਲ੍ਹੇ ਵਿੱਚ ਅਤੇ ਕਿਹੜੇ-ਕਿਹੜੇ ਸਕੂਲ ਵਿੱਚ ਇਹ ਪੋਸਟਾਂ ਆਈਆਂ ਹਨ ਜੀ, ਤੁਹਾਨੂੰ ਸਾਰੀ ਜਾਣਕਾਰੀ ਇਸੇ ਵੀਡੀਓ ਵਿੱਚ ਮਿਲ ਜਾਵੇਗੀ। ਜੇਕਰ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਔਨ ਕਰ ਦਿਓ ਜੀ, ਤਾਂ ਜੋ ਆਉਣ ਵਾਲੀ ਹਰ ਇੱਕ ਭਰਤੀ ਬਾਰੇ ਤੁਹਾਨੂੰ ਸਭ ਤੋਂ ਪਹਿਲਾਂ ਅਪਡੇਟ ਮਿਲ ਸਕੇ ਜੀ। ਤੇ ਜੇ ਹੁਣ ਆਪਾਂ ਇਸ ਦੇ ਅਫੀਸ਼ੀਅਲ ਨੋਟੀਫਿਕੇਸ਼ਨ ਨੂੰ ਦੇਖੀਏ ਤਾਂ ਤੁਸੀਂ ਦੇਖ ਸਕਦੇ ਹੋ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵੱਖ-ਵੱਖ ਸਕੂਲਾਂ ਵਿੱਚ ਅਡਹਾਕ ਟੀਚਰ ਦੀਆਂ ਅਸਾਮੀਆਂ ਆਈਆਂ ਹਨ ਜੀ। ਰਜਿਸਟ੍ਰੇਸ਼ਨ ਫੀਸ ਹੋਵੇਗੀ ਪੰਜ ਸੌ ਰੁਪਏ ਹੋਵੇਗੀ, ਯਾਨੀ ਕਿ S C, S T, O B C, general all candidate ਲਈ ਜੋ ਫੀਸ ਹੋਵੇਗੀ ਪੰਜ ਸੌ ਰੁਪਏ ਹੋਵੇਗੀ ਜੀ। ਅਰਜ਼ੀਆਂ ਨੂੰ ਭਰਨ ਦੀ ਜੋ ਆਖਰੀ ਮਿਤੀ ਹੋਵੇਗੀ ਉੱਨੀ ਜਨਵਰੀ ਦੋ ਹਜ਼ਾਰ ਪੱਚੀ ਰਾਤ ਬਾਰਾਂ ਵਜੇ ਤੱਕ ਹੋਵੇਗੀ ਜੀ। ਅਤੇ ਆਨਲਾਈਨ ਫਾਰਮ ਅਪਲਾਈ ਕਰਨ ਤੋਂ ਪਹਿਲਾਂ ਉਮੀਦਵਾਰਾਂ ਲਈ ਕੁਝ ਜ਼ਰੂਰੀ ਹਦਾਇਤਾਂ ਹਨ ਜੀ। ਜ਼ਰੂਰੀ ਹਦਾਇਤਾਂ ਬਾਰੇ ਦੇਖੀਏ ਤਾਂ ਤੁਸੀਂ ਦੇਖ ਸਕਦੇ ਹੋ ਜੀ, ਇਸ ਦੇ ਫਾਰਮ ਹੋਣਗੇ ਜੋ ਉਹ ਆਨਲਾਈਨ ਹੀ ਅਪਲਾਈ ਹੋਣਗੇ। ਆਫਲਾਈਨ ਕਿਸੇ ਵੀ ਤਰ੍ਹਾਂ ਦਾ ਕੋਈ ਫਾਰਮ ਅਪਲਾਈ ਨਹੀਂ ਹੋਣਾ ਜੀ ਤੇ ਨਾ ਹੀ ਕੋਈ ਵੀ ਫਾਰਮ ਡਾਕ ਰਾਹੀਂ ਭੇਜਣ ਦੀ ਲੋੜ ਹੈ ਜੀ। ਸਿਰਫ ਜੋ ਐਪਲੀਕੇਸ਼ਨ ਫਾਰਮ ਹੋਊਗਾ ਉਹ ਆਨਲਾਈਨ ਹੀ ਅਪਲਾਈ ਹੋਊਗਾ। ਜਿਹੜੇ ਕੈਂਡੀਡੇਟ ਇੱਕ ਤੋਂ ਵੱਧ ਸਕੂਲਾਂ ਵਿੱਚ ਅਪਲਾਈ ਕਰਨਾ ਚਾਹਣਗੇ ਤਾਂ ਉਹਨਾਂ ਦੀ ਜੋ ਐਪਲੀਕੇਸ਼ਨ ਫੀਸ ਹੋਊਗੀ ਉਹ ਅਲੱਗ-ਅਲੱਗ ਲੱਗੂਗੀ, ਯਾਨੀ ਕਿ ਜੇਕਰ ਤੁਸੀਂ ਇੱਕ ਸਕੂਲ ਲਈ ਹੀ ਅਪਲਾਈ ਕਰਦੇ ਹੋ ਤਾਂ ਤੁਹਾਡੀ ਜੋ ਰਜਿਸਟ੍ਰੇਸ਼ਨ ਫੀਸ ਹੋਵੇਗੀ ਪੰਜ ਸੌ ਰੁਪਏ ਹੋਵੇਗੀ। ਜੇਕਰ ਤੁਸੀਂ ਇੱਕ ਤੋਂ ਜ਼ਿਆਦਾ ਕਿਸੇ ਹੋਰ ਸਕੂਲ ਲਈ ਵੀ ਅਪਲਾਈ ਕਰਦੇ ਹੋ ਤੁਹਾਡੀ ਫੀਸ ਅਲੱਗ ਤੋਂ ਹੀ ਲੱਗੇਗੀ ਜੀ। ਅਤੇ ਜੋ ਲਿਖਤੀ ਟੈਸਟ ਜਾਂ ਇੰਟਰਵਿਊ ਦਾ ਜੋ ਵੀ ਸਕੇਜੂਲ ਹੋਊਗਾ ਤਾਂ ਉਹ ਮਿਤੀ ਸਤਾਈ ਜਨਵਰੀ ਦੋ ਹਜ਼ਾਰ ਪੱਚੀ ਵਾਲੇ ਦਿਨ ਅਫੀਸ਼ੀਅਲ ਵੈਬਸਾਈਟ ਤੇ ਅਪਲੋਡ ਕਰ ਦਿੱਤਾ ਜਾਵੇਗਾ, ਜਿੱਥੇ ਜਾ ਕੇ ਉਮੀਦਵਾਰ ਸਾਰੀ ਡਿਟੇਲ ਚੈੱਕ ਕਰ ਸਕਣਗੇ ਜੀ। ਜਿਹੜੇ ਵੀ ਉਮੀਦਵਾਰ ਪੀਜੀਟੀ ਪੋਸਟ ਲਈ ਅਪਲਾਈ ਕਰਨਗੇ ਉਹਨਾਂ ਕੋਲੇ ਪੋਸਟ ਗ੍ਰੈਜੂਏਸ਼ਨ ਪਲੱਸ ਬੀਐਡ ਕੀਤੀ ਹੋਣੀ ਜ਼ਰੂਰੀ ਹੈ ਅਤੇ ਘੱਟ ਤੋਂ ਘੱਟ ਪਚਵੰਜਾ ਪਰਸੈਂਟ ਅੰਕ ਹੋਣੇ ਵੀ ਜ਼ਰੂਰੀ ਹਨ ਜੀ। ਜਿਹੜੇ ਉਮੀਦਵਾਰ ਟੀਜੀਟੀ ਪੋਸਟ ਲਈ ਅਪਲਾਈ ਕਰਨਗੇ ਉਹਨਾਂ ਕੋਲ ਵੀ ਪੋਸਟ ਗ੍ਰੈਜੂਏਸ਼ਨ, ਗ੍ਰੈਜੂਏਸ਼ਨ ਅਤੇ ਬੀਐਡ ਕੀਤੀ ਹੋਣੀ ਲਾਜ਼ਮੀ ਹੋਵੇਗੀ ਅਤੇ ਘੱਟ ਤੋਂ ਘੱਟ ਪੰਜਾਹ ਪਰਸੈਂਟ ਅੰਕ ਹੋਣੇ ਵੀ ਲਾਜ਼ਮੀ ਹੋਣਗੇ ਜੀ। ਜਿਹੜੇ ਉਮੀਦਵਾਰ ਫਿਜ਼ੀਕਲ ਐਜੂਕੇਸ਼ਨ ਅਸਾਮੀ ਲਈ ਅਪਲਾਈ ਕਰਨਗੇ ਉਹਨਾਂ ਕੋਲੇ ਐਮਪੀਐਡ ਦੀ ਡਿਗਰੀ ਅਤੇ ਜਾਂ ਜਿਹੜੇ ਜਿਹੜੇ ਉਮੀਦਵਾਰ ਮਿਊਜ਼ਿਕ ਟੀਚਰ ਦੀ ਅਸਾਮੀ ਲਈ ਅਪਲਾਈ ਕਰਨਗੇ ਉਹਨਾਂ ਕੋਲੇ ਐਮਏ ਮਿਊਜ਼ਿਕ ਅਤੇ ਆਰਟ ਐਂਡ ਕਰਾਫਟ the post ਲਈ ਜਿਹੜੇ ਅਪਲਾਈ ਕਰਨਗੇ ਉਹਨਾਂ ਕੋਲੇ ਐਮਏ ਫਾਈਨ ਆਰਟਸ ਦੀ ਹੋਣੀ ਜ਼ਰੂਰੀ ਹੋਵੇਗੀ ਜੀ।
ਅਤੇ ਜਿਹੜੇ ਕੈਂਡੀਡੇਟ ਕੰਪਿਊਟਰ ਟੀਚਰ ਲਈ ਅਪਲਾਈ ਕਰਨਗੇ, ਉਹਨਾਂ ਕੋਲੇ ਮਾਸਟਰ ਡਿਗਰੀ ਕੰਪਿਊਟਰ ਦੀ ਹੋਣੀ ਲਾਜ਼ਮੀ ਹੋਵੇਗੀ ਜੀ ਤੇ ਉਹਨਾਂ ਨੂੰ ਬੀਐਡ ਕੀਤੀ ਲਾਜ਼ਮੀ ਨਹੀਂ ਹੋਵੇਗੀ ਜੀ। ਯਾਨੀ ਕਿ ਜਿਹੜੇ ਕੈਂਡੀਡੇਟ ਕੰਪਿਊਟਰ, ਫਿਜ਼ੀਕਲ ਐਜੂਕੇਸ਼ਨ ਜਾਂ ਮਿਊਜ਼ਿਕ ਦੀ ਪੋਸਟ ਲਈ ਅਪਲਾਈ ਕਰਨਗੇ, ਉਹਨਾਂ ਲਈ ਬੀਐਡ ਲਾਜ਼ਮੀ ਨਹੀਂ ਹੋਵੇਗੀ ਜੀ। ਤੇ ਜਿਹੜੇ ਉਮੀਦਵਾਰ ਜਨਰਲ ਅਧਿਆਪਕਾਂ ਦੀਆਂ ਪੋਸਟਾਂ ਲਈ ਅਪਲਾਈ ਕਰਨਗੇ, ਉਹਨਾਂ ਕੋਲੇ ਗ੍ਰੈਜੂਏਸ਼ਨ ਪਲੱਸ ਬੀਐਡ ਕੀਤੀ ਹੋਣੀ ਲਾਜ਼ਮੀ ਹੋਵੇਗੀ ਅਤੇ ਘੱਟ ਤੋਂ ਘੱਟ ਪੰਜਾਹ ਪਰਸੈਂਟ ਵੀ ਹੋਣੇ ਲਾਜ਼ਮੀ ਹੋਣਗੇ ਜੀ। ਇਹਨਾਂ ਸਾਰੀਆਂ ਪੋਸਟਾਂ ਲਈ ਪੀਐਸ ਟੈਟ ਜਾਂ ਸੀ ਟੈਟ ਪਾਸ ਹੋਣਾ ਲਾਜ਼ਮੀ ਨਹੀਂ ਹੈ ਜੀ, ਬਟ ਇਹਨਾਂ ਨੇ ਲਿਖਿਆ ਹੋਇਆ ਕਿ ਜਿਹੜੇ ਜਿਹੜੇ ਵੀ ਉਮੀਦਵਾਰ ਪੀਐਸ ਜਾਂ ਸੀ ਟੈਟ ਪਾਸ ਹੋਣਗੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਤਰਜੀਹ ਦਿੱਤੀ ਜਾਊਗੀ। ਅਤੇ ਨਰਸਰੀ ਟੀਚਰ ਲਈ ਜਿਹੜੇ ਉਮੀਦਵਾਰ ਅਪਲਾਈ ਕਰਨਗੇ, ਉਹਨਾਂ ਕੋਲੇ ਬਾਰ੍ਹਵੀਂ ਕਲਾਸ ਪਲੱਸ ਐਨਟੀਟੀ ਕੀਤੀ ਹੋਣੀ ਲਾਜ਼ਮੀ ਹੋਵੇਗੀ ਜੀ। ਅਤੇ ਜਿਹੜੇ ਵੀ ਉਮੀਦਵਾਰ ਇਸ ਪੋਸਟਾਂ ਨੂੰ ਅਪਲਾਈ ਕਰਨਗੇ, ਸਾਰੇ ਉਮੀਦਵਾਰਾਂ ਕੋਲੇ ਦਸਵੀਂ ਪੰਜਾਬੀ ਸਬਜੈਕਟ ਪਾਸ ਕੀਤਾ ਹੋਣਾ ਲਾਜ਼ਮੀ ਹੋਵੇਗਾ ਜੀ। ਜਿਹੜੇ ਵੀ ਕੈਂਡੀਡੇਟ ਤਜਰਬਾ ਰੱਖਦੇ ਹੋਣਗੇ, ਤਾਂ ਉਹਨਾਂ ਦਾ ਜੋ ਤਜਰਬਾ ਹੋਵੇਗਾ ਜੀ, ਉਹ ਮਾਨਤਾ ਬੋਰਡ ਤੋਂ ਹੀ ਮੰਨਿਆ ਜਾਵੇਗਾ ਜੀ। ਅਤੇ ਤੁਸੀਂ ਦੇਖ ਸਕਦੇ ਹੋ ਜੀ, ਇਹਨਾਂ ਨੇ ਕਲੀਅਰਲੀ ਮੈਂਸ਼ਨ ਕੀਤਾ ਕਿ ਜੇਕਰ ਉਮੀਦਵਾਰਾਂ ਦੀ ਗਿਣਤੀ ਜ਼ਿਆਦਾ ਵੱਧ ਜਾਂਦੀ ਤਾਂ ਉਹਨਾਂ ਦਾ ਐਮਸੀਕਿਊ ਟਾਈਪ ਇੱਕ ਪੇਪਰ ਵੀ ਹੋ ਸਕਦਾ ਹੈ ਜੀ, ਜਿਹਦੇ ਵਿੱਚ ਸਿਲੇਬਸ ਇਹਨਾਂ ਨੇ ਦੱਸਿਆ ਗਿਆ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, General English, Sikh history, general awareness and teaching aptitude ਦੇ ਪ੍ਰਸ਼ਨ ਹੋਣਗੇ ਜੀ। ਟੀਜੀਟੀ ਵਾਲੇ ਉਮੀਦਵਾਰਾਂ ਲਈ ਵੀ ਐਮਸੀਕਿਊ ਟੈਸਟ ਹੋਵੇਗਾ ਤੇ ਜਿਨ੍ਹਾਂ ਦਾ ਸਿਲੇਬਸ ਤੁਸੀਂ ਦੇਖ ਸਕਦੇ ਹੋ, General English, Sikh history, general awareness ਦੇ ਪ੍ਰਸ਼ਨ ਹੋਣਗੇ ਜੀ। ਅਤੇ ਸਾਰੇ ਉਮੀਦਵਾਰ ਆਪਦੇ ਵਿੱਦਿਅਕ ਯੋਗਤਾ ਪਲੱਸ ਜੇਕਰ ਉਹਨਾਂ ਕੋਲੇ ਕੋਈ ਵੀ ਤਜਰਬਾ ਹੋਵੇਗਾ ਜੀ, ਉਹਨਾਂ ਦੀਆਂ ਦੋ ਦੋ ਫੋਟੋ ਕਾਪੀਆਂ ਲਿਜਾਣੀਆਂ ਨਾਲ ਇੰਟਰਵਿਊ ਜਾਂ ਪੇਪਰ ਸਮੇਂ ਲਾਜ਼ਮੀ ਹੋਣਗੀਆਂ ਜੀ। ਅਤੇ ਜਿਹੜੇ ਵੀ ਕੈਂਡੀਡੇਟ ਇੰਟਰਵਿਊ ਤੇ ਜਾਣਗੇ, ਉਹਨਾਂ ਨੂੰ ਕੋਈ ਅਲੱਗ ਤੋਂ ਟੀਏਡੀਏ ਨਹੀਂ ਦਿੱਤਾ ਜਾਵੇਗਾ ਜੀ। ਅਤੇ ਇਹਨਾਂ ਨੇ ਇੱਕ ਸਪੈਸ਼ਲ ਨੋਟ ਲਿਖਿਆ ਹੈ ਜੀ ਕਿ ਉਮੀਦਵਾਰ ਇੰਟਰਵਿਊ ਤੇ ਆਉਣ ਤੋਂ ਇੱਕ ਦਿਨ ਪਹਿਲਾਂ ਵੈਬਸਾਈਟ ਜ਼ਰੂਰ ਚੈੱਕ ਕਰਨ, ਤਾਂ ਕਿ ਕਈ ਵਾਰ ਇੰਟਰਵਿਊ ਦਾ ਸਮਾਂ ਜਾਂ ਮਿਤੀ ਬਦਲ ਦਿੱਤੀ ਜਾਂਦੀ ਹੈ, ਤਾਂ ਤੁਹਾਨੂੰ ਵੈਬਸਾਈਟ ਤੇ ਹੀ ਅਪਲੋਡ ਕੀਤੀ ਜਾਵੇਗੀ ਤੇ ਜਿੱਥੇ ਜਾ ਕੇ ਤੁਸੀਂ ਚੈੱਕ ਕਰ ਸਕੋਗੇ ਜੀ। ਤੇ ਜੇ ਹੁਣ ਆਪਾਂ ਹੁਣ ਦੇਖੀਏ ਕਿ ਕਿਹੜੇ ਜ਼ਿਲ੍ਹਿਆਂ ਵਿੱਚ ਤੇ ਕਿਹੜੇ ਸਕੂਲਾਂ ਵਿੱਚ ਇਹ ਪੋਸਟਾਂ ਆਈਆਂ ਹਨ ਜੀ, ਤਾਂ ਤੁਸੀਂ ਦੇਖ ਸਕਦੇ ਹੋ ਜੀ, ਇਹਨਾਂ ਨੇ ਡਿਟੇਲ ਦੇ ਵਿੱਚ ਦੱਸਿਆ ਗਿਆ ਹੈ ਜੀ ਕਿ ਦੇਖੋ, ਤੁਸੀਂ ਪਹਿਲੇ ਕਾਲਮ ਵਿੱਚ ਲਿਖਿਆ ਨੇਮ ਆਫ ਸਕੂਲ, ਜਿਹੜੇ ਸਕੂਲ ਵਿੱਚ ਪੋਸਟ ਆਈ, ਜਿਵੇਂ ਕਿ ਟੀਜੇ ਟੀਜੀਟੀ ਦੀ ਪੋਸਟ ਅਤੇ ਪੀਜੀਟੀ ਦੀ ਪੋਸਟ ਜਾਂ ਜਨਰਲ ਟੀਚਰ ਦੀ ਪੋਸਟ ਅਤੇ ਜਾਂ ਨਰਸਰੀ ਟੀਚਰ ਦੀ, ਜਿਵੇਂ ਕਿ ਅਲੱਗ-ਅਲੱਗ ਟੀਚਰ ਦੀਆਂ ਪੋਸਟ, ਜਿਵੇਂ ਕਿ ਸਾਇੰਸ ਟੀਚਰ ਦੀਆਂ, ਇੰਗਲਿਸ਼ ਮੈਥ ਟੀਚਰ ਦੀਆਂ, ਪੰਜਾਬੀ ਟੀਚਰ ਦੀਆਂ ਜਾਂ ਨਰਸਰੀ ਟੀਚਰ ਦੀਆਂ, ਕਮਰਸ ਟੀਚਰ ਦੀਆਂ ਪੋਸਟਾਂ ਹਨ, ਜਿਵੇਂ ਹਿੰਦੀ ਟੀਚਰ ਦੀਆਂ ਹੋ ਗਈਆਂ ਜੀ, ਕੈਮਿਸਟਰੀ ਟੀਚਰ ਦੀਆਂ, ਫਿਜ਼ਿਕਸ ਟੀਚਰ ਦੀਆਂ, ਇਕਨੋਮਿਕਸ ਟੀਚਰ ਦੀਆਂ, ਮਿਊਜ਼ਿਕ ਦੀਆਂ, ਕੰਪਿਊਟਰ ਟੀਚਰ ਦੀਆਂ, ਆਰਟ ਐਂਡ ਕਰਾਫਟ ਟੀਚਰ ਦੀਆਂ ਪੋਸਟਾਂ ਹਨ ਜੀ। ਇਹ ਪੋਸਟਾਂ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਵਿੱਚ ਅਲੱਗ-ਅਲੱਗ ਸਕੂਲਾਂ ਵਿੱਚ ਹਨ ਜੀ। ਜਿਹੜੇ ਵੀ SGPC ਦੇ ਸਕੂਲ ਹਨ, ਉਹਨਾਂ ਵਿੱਚ ਇਹ ਪੋਸਟਾਂ ਹੋਣਗੀਆਂ ਜੀ। ਅਤੇ ਜੋ ਤੁਸੀਂ ਸਾਰੀ ਡਿਟੇਲ ਵਿੱਚ ਜੋ ਇਸ ਦੀ ਪੀਡੀਐਫ ਅਸੀਂ ਆਪਦੇ ਟੈਲੀਗ੍ਰਾਮ ਚੈਨਲ ਤੇ ਅਪਲੋਡ ਕਰ ਦਿੱਤੀ ਹੈ, ਜਿੱਥੇ ਜਾ ਕੇ ਤੁਸੀਂ ਸਕੂਲ ਦਾ ਨਾਮ ਅਤੇ ਕਿਹੜੇ ਜ਼ਿਲ੍ਹੇ ਵਿੱਚ ਕਿੰਨੀਆਂ ਪੋਸਟਾਂ ਹਨ ਅਤੇ ਕਿਹੜੇ ਸਬਜੈਕਟ ਦੀਆਂ ਪੋਸਟਾਂ ਹਨ, ਸਾਰੀ ਜਾਣਕਾਰੀ ਤੁਹਾਨੂੰ ਉਸ ਵਿੱਚ ਮਿਲ ਜਾਵੇਗੀ ਜੀ। ਪੋਸਟ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਜੀ, ਅੰਮ੍ਰਿਤਸਰ ਵਿੱਚ ਪੋਸਟ ਆਈਆਂ ਹਨ, ਤਰਨ ਤਾਰਨ ਵਿੱਚ ਪੋਸਟਾਂ ਹਨ ਜੀ ਅਤੇ ਰੂਪਨਗਰ ਵਿੱਚ ਪੋਸਟਾਂ ਹਨ ਜੀ, ਲੁਧਿਆਣਾ ਜ਼ਿਲ੍ਹਾ ਵਿੱਚ ਪੋਸਟਾਂ ਹਨ ਜੀ, ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਪੋਸਟਾਂ ਹਨ, ਰੂਪਨਗਰ ਹੋ ਗਿਆ ਜੀ, ਕਪੂਰਥਲਾ ਜ਼ਿਲ੍ਹੇ ਵਿੱਚ ਪੋਸਟਾਂ ਹਨ ਜੀ, ਬਠਿੰਡਾ ਜ਼ਿਲ੍ਹੇ ਵਿੱਚ ਪੋਸਟਾਂ ਆਈਆਂ ਜੀ ਅਤੇ ਮਾਨਸਾ ਵਿੱਚ ਵੀ ਪੋਸਟਾਂ ਹਨ ਜੀ, ਜਿਵੇਂ ਕਿ ਫਰੀਦਕੋਟ ਦੇ ਸਕੂਲਾਂ ਵਿੱਚ ਵੀ ਪੋਸਟਾਂ ਹਨ ਜੀ। ਅਤੇ ਜੋ ਇਸ ਦਾ ਅਫੀਸ਼ੀਅਲ ਨੋਟੀਫਿਕੇਸ਼ਨ ਹੈ ਜੀ, ਟੈਲੀਗ੍ਰਾਮ ਚੈਨਲ ਤੇ ਅਪਲੋਡ ਕਰ ਦਿੱਤਾ ਜੀ, ਜਿੱਥੇ ਜਾ ਕੇ ਉਮੀਦਵਾਰ ਇਸ ਦੇ ਸਾਰੇ ਪਰਫਾਰਮੇ ਨੂੰ ਚੈੱਕ ਕਰ ਸਕਦੇ ਹਨ ਜੀ ਅਤੇ ਕਿੱਥੇ ਕਿੱਥੇ ਕਿਹੜੀਆਂ ਪੋਸਟਾਂ ਆਈਆਂ ਹਨ ਤੇ ਕਿੰਨੀਆਂ ਪੋਸਟਾਂ ਹਨ, ਸਾਰੀ ਹੀ ਡਿਟੇਲ ਤੁਹਾਨੂੰ ਇਸੇ ਪੀਡੀਐਫ ਵਿੱਚ ਮਿਲ ਜਾਵੇਗੀ, ਜੋ ਕਿ ਸਾਡੇ ਟੈਲੀਗ੍ਰਾਮ ਚੈਨਲ ਤੋਂ ਤੁਸੀਂ ਡਾਊਨਲੋਡ ਕਰ ਸਕਦੇ ਹੋ ਜੀ। ਅਤੇ ਜੋ ਜੋ ਇਸ ਭਰਤੀ ਨੂੰ ਅਪਲਾਈ ਕਰਨ ਦਾ ਲਿੰਕ ਵੀ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ ਜੀ, ਜਿੱਥੇ ਜਾ ਕੇ ਉਮੀਦਵਾਰ ਇਸ ਦੇ ਐਪਲੀਕੇਸ਼ਨ ਫਾਰਮ ਨੂੰ ਆਨਲਾਈਨ ਅਪਲਾਈ ਕਰ ਸਕਣਗੇ ਜੀ। ਅਤੇ ਜੇਕਰ ਕਿਸੇ ਵੀ ਉਮੀਦਵਾਰ ਦਾ ਕੋਈ ਵੀ ਸਵਾਲ ਹੈ ਤਾਂ ਤੁਸੀਂ ਵੀਡੀਓ ਪਰ ਕਮੈਂਟ ਕਰ ਸਕਦੇ ਹੋ ਜੀ। ਜੇ ਹੁਣ ਆਪਾਂ ਗੱਲ ਕਰੀਏ ਇਸ ਦੇ ਫਾਰਮ ਨੂੰ ਆਨਲਾਈਨ ਅਪਲਾਈ ਕਿਵੇਂ ਕਰਨਾ ਹੈ ਜੀ, ਸਭ ਤੋਂ ਪਹਿਲਾਂ ਕੈਂਡੀਡੇਟ ਕ੍ਰੋਮ ਬਰਾਊਜ਼ਰ ਵਿੱਚ D E S G P G ਲਿਖ ਕੇ ਸਰਚ ਕਰਨਗੇ ਜੀ। ਤੁਹਾਡੇ ਸਾਹਮਣੇ ਇਹਨਾਂ ਦੀ ਪਹਿਲੀ ਅਫੀਸ਼ੀਅਲ ਵੈਬਸਾਈਟ ਇਦਾਂ ਦੀ ਆ ਜਾਵੇਗੀ, ਜਿੱਥੇ ਤੁਸੀਂ ਕਲਿੱਕ ਕਰੋਗੇ ਜੀ। ਉਸ ਤੋਂ ਬਾਅਦ ਲਾਸਟ ਕਾਰਨਰ ਤੇ ਤੁਹਾਨੂੰ ਅਪਲਾਈ ਆਨਲਾਈਨ ਦਾ ਆਪਸ਼ਨ ਮਿਲ ਜਾਵੇਗੀ ਤੇ ਤੁਸੀਂ ਇੱਥੇ ਕਲਿੱਕ ਕਰਨਾ ਹੈ ਜੀ। ਫਾਰਮ ਨੂੰ ਆਨਲਾਈਨ ਅਪਲਾਈ ਕਰਨ ਲਈ ਤੁਸੀਂ ਅਪਲਾਈ ਤੇ ਕਲਿੱਕ ਕਰੋਗੇ ਜੀ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਇਦਾਂ ਦਾ ਪਰਫਾਰਮਾ ਓਪਨ ਹੋ ਜਾਵੇਗਾ ਜੀ, ਜਿਹਦੇ ਵਿੱਚ ਸਭ ਤੋਂ ਪਹਿਲਾਂ ਨੇਚਰ ਆਫ ਪੋਸਟ, ਤੁਸੀਂ ਐਡਹੌਕ ਬੇਸਿਸ ਤੇ ਕਲਿੱਕ ਕਰੋਗੇ ਜੀ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਇਸ ਦੀ ਰਜਿਸਟ੍ਰੇਸ਼ਨ ਫੀਸ ਅਤੇ ਤੁਸੀਂ ਜਿਹੜੇ ਵੀ ਸਕੂਲ ਲਈ ਅਪਲਾਈ ਕਰਨਾ ਚਾਹੁੰਦੇ ਹੋ, ਤੁਸੀਂ ਇਸ ਵਿੱਚ ਕਲਿੱਕ ਕਰਕੇ ਸਕੂਲ ਚੂਜ਼ ਕਰ ਲਓਗੇ ਜੀ, ਜਿਹੜੇ ਵੀ ਸਕੂਲ ਲਈ ਅਪਲਾਈ ਕਰਨਾ ਚਾਹੁੰਦੇ ਹੋ। ਅਤੇ ਜਿਹੜੀ ਵੀ ਪੋਸਟ ਲਈ ਅਪਲਾਈ, ਜਿਵੇਂ ਕਿ ਨਰਸਰੀ ਟੀਚਰ, ਟੀਜੀਟੀ, ਪੀਜੀਟੀ, ਜਿਹੜੀ ਵੀ ਪੋਸਟ ਲਈ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਉਸ ਵਿੱਚ ਸਬਜੈਕਟ ਚੂਜ਼ ਕਰ ਲਓਗੇ। ਉਸ ਤੋਂ ਬਾਅਦ ਕੈਂਡੀਡੇਟ ਆਪਦਾ ਨਾਮ ਐਂਟਰ ਕਰੇਗਾ। ਉਸ ਤੋਂ ਬਾਅਦ ਮੈਰਿਡ ਹੋ, ਅਨਮੈਰਿਡ ਹੋ, ਡਿਵੋਰਸ ਜਾਂ ਵਿਡੋ, ਤੁਸੀਂ ਜੋ ਵੀ ਸਟੇਟਸ ਹੋਵੇਗਾ ਤੁਸੀਂ ਇਸ ਵਿੱਚ ਸਿਲੈਕਟ ਕਰੋਗੇ ਜੀ। ਉਸ ਤੋਂ ਬਾਅਦ ਕੈਂਡੀਡੇਟ ਆਪਦੇ ਫਾਦਰ ਦਾ ਨਾਮ ਲਿਖੇਗਾ ਜੀ। ਉਸ ਤੋਂ ਬਾਅਦ ਕੈਟਾਗਰੀ, ਤੁਸੀਂ ਜਿਹੜੀ ਵੀ ਕੈਟਾਗਰੀ ਤੋਂ ਬਿਲੋਂਗ ਕਰਦੇ ਹੋ, general, S C, B C, O B C, physical handicapped, ਜਿਹੜੀ ਵੀ ਕੈਟਾਗਰੀ ਤੋਂ ਬਿਲੋਂਗ ਕਰੋਗੇ ਤੁਸੀਂ ਇਸ ਵਿੱਚ ਸਿਲੈਕਟ ਕਰੋਗੇ ਜੀ। ਉਸ ਤੋਂ ਬਾਅਦ ਕੈਂਡੀਡੇਟ ਆਪਦੇ ਮਦਰ ਦਾ ਨਾਮ ਲਿਖੇਗਾ ਜੀ। ਉਸ ਤੋਂ ਬਾਅਦ ਤੁਸੀਂ ਆਪਦਾ ਪਰਮਾਨੈਂਟ ਐਡਰੈਸ ਲਿਖੋਗੇ ਜੀ। ਤੁਸੀਂ ਆਪਦਾ ਜੈਂਡਰ ਟਿਕ ਕਰੋਗੇ ਜੀ, ਮੇਲ ਜਾਂ ਫੀਮੇਲ। ਉਸ ਤੋਂ ਬਾਅਦ ਤੁਸੀਂ ਆਪਦੀ ਡੇਟ ਆਫ ਬਰਥ ਐਂਟਰ ਕਰੋਗੇ ਜੀ ਅਤੇ ਉਸ ਤੋਂ ਬਾਅਦ ਉਮੀਦਵਾਰ ਆਪਦਾ ਮੋਬਾਈਲ ਨੰਬਰ ਲਿਖਣਗੇ ਜੀ। ਜੇਕਰ ਤੁਹਾਡੇ ਕੋਲ ਕੋਈ ਵੀ ਅਲਟਰਨੇਟ ਮੋਬਾਈਲ ਨੰਬਰ ਹੈ, ਤੁਸੀਂ ਇਸ ਵਿੱਚ ਲਿਖ ਸਕਦੇ ਹੋ ਜੀ। ਜੇਕਰ ਨਹੀਂ ਹੈ, ਤੁਸੀਂ ਇਸ ਨੂੰ ਬਲੈਂਕ ਵੀ ਛੱਡ ਸਕਦੇ ਹੋ ਜੀ। ਉਸ ਤੋਂ ਬਾਅਦ ਉਮੀਦਵਾਰ ਆਪਦਾ ਈਮੇਲ ਆਈਡੀ ਲਿਖਣਗੇ ਜੀ ਅਤੇ ਆਧਾਰ ਕਾਰਡ ਨੰਬਰ ਲਿਖਣਗੇ ਜੀ। ਅਤੇ ਉਸ ਤੋਂ ਬਾਅਦ ਐਜੂਕੇਸ਼ਨ ਕੁਆਲੀਫਿਕੇਸ਼ਨ ਦੀ ਡਿਟੇਲ ਤੁਸੀਂ ਇਸ ਵਿੱਚ ਐਂਟਰ ਕਰੋਗੇ ਜੀ। ਸਭ ਤੋਂ ਪਹਿਲਾਂ ਮੈਟ੍ਰਿਕ ਦੀ ਡਿਟੇਲ ਐਂਟਰ ਕਰੋਗੇ ਜੀ। ਉਸ ਤੋਂ ਬਾਅਦ ਕਿਹੜੀ ਯੂਨੀਵਰਸਿਟੀ ਤੋਂ ਤੁਸੀਂ ਪਾਸ ਕੀਤੀ ਹੈ ਜੀ ਅਤੇ ਕਿਹੜੇ ਸਾਲ ਵਿੱਚ ਤੁਹਾਡੇ ਕਿੰਨੇ ਅੰਕ ਤੁਸੀਂ ਓਬਟੇਨ ਕੀਤੇ ਅਤੇ ਕਿੰਨੇ ਪਰਸੈਂਟ ਬਣੇ ਜੀ। ਤੇ ਉਸ ਤੋਂ ਬਾਅਦ ਤੁਸੀਂ ਆਪਦੇ ਮੇਜਰ ਸਬਜੈਕਟ ਸਿਲੈਕਟ ਕੇ ਉਸ ਨੂੰ ਸੇਵ ਕਰ ਸਕਦੇ ਹੋ ਜੀ। ਉਸ ਤੋਂ ਬਾਅਦ ਇਸੇ ਤਰੀਕੇ ਨਾਲ ਪਲੱਸ ਟੂ ਦੀ ਡਿਟੇਲ ਜਾਂ ਤੁਹਾਡੇ ਕੋਲ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ, ਜਿਹੜੀ ਵੀ ਤੁਹਾਡੇ ਕੋਲੇ ਐਜੂਕੇਸ਼ਨ ਹੋਊਗੀ, ਤੁਸੀਂ ਇਸ ਵਿੱਚ ਲਿਖ ਸਕਦੇ ਹੋ ਜੀ। ਅਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜੀ, "Have you passed exam of Punjabi in matric?" ਕਿ ਦਸਵੀਂ ਕਲਾਸ ਤੱਕ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ ਜੀ, ਪੰਜਾਬੀ ਪਾਸ ਹੋਣਾ ਲਾਜ਼ਮੀ ਹੈ। ਤੁਸੀਂ ਯੈਸ ਤੇ ਕਲਿੱਕ ਕਰੋਗੇ ਜੀ। ਉਸ ਤੋਂ ਬਾਅਦ ਜੇਕਰ ਕਿਸੇ ਵੀ ਕੈਂਡੀਡੇਟ ਕੋਲ ਕੋਈ ਵੀ ਐਕਸਪੀਰੀਅੰਸ, ਤੁਸੀਂ ਇਸ ਵਿੱਚ ਜਾਣਕਾਰੀ ਦੇ ਸਕਦੇ ਹੋ, ਜਾਂ ਤੁਸੀਂ ਕੋਈ ਵੀ ਸੈਮੀਨਾਰ ਜਾਂ ਵਰਕਸ਼ਾਪ ਅਟੈਂਡ ਕੀਤੀ ਹੋਵੇ, ਜਾਂ ਤੁਹਾਡੀ ਕੋਈ ਵੀ ਬੁੱਕ ਪਬਲਿਸ਼ ਕੀਤੀ ਹੋਵੇ, ਤਾਂ ਤੁਸੀਂ ਇਸ ਵਿੱਚ ਜਾਣਕਾਰੀ ਦੇ ਸਕਦੇ ਹੋ ਜੀ। ਜੇਕਰ ਨਹੀਂ ਹੈ ਤਾਂ ਤੁਸੀਂ ਇਸ ਨੂੰ ਖਾਲੀ ਛੱਡ ਸਕਦੇ ਹੋ। ਜੇਕਰ ਤੁਹਾਡੇ ਕੋਲੇ ਕੋਈ ਵੀ ਸਪੋਰਟਸ ਸਰਟੀਫਿਕੇਟ, ਐਨਸੀਸੀ ਸਰਟੀਫਿਕੇਟ, ਤਾਂ ਤੁਸੀਂ ਇਸ ਵਿੱਚ ਡਿਟੇਲ ਦੇਖ ਸਕਦੇ ਹੋ ਜੀ। ਉਸ ਤੋਂ ਬਾਅਦ ਕੈਂਡੀਡੇਟ ਆਪਦੀ ਪਾਸਪੋਰਟ ਸਾਈਜ਼ ਫੋਟੋ ਇਸ ਵਿੱਚ ਅਪਲੋਡ ਕਰੇਗਾ ਜੀ ਤੇ ਸੇਵ ਤੇ ਕਲਿੱਕ ਕਰ ਜਾਵੇਗਾ ਜੀ। ਉਸ ਤੋਂ ਬਾਅਦ ਤੁਸੀਂ ਇਸ ਦੀ ਆਨਲਾਈਨ ਫੀਸ ਪੇ ਕਰਕੇ, ਇਸ ਦੇ ਨੂੰ ਐਪਲੀਕੇਸ਼ਨ ਪਰਫਾਰਮੇ ਨੂੰ ਸਬਮਿਟ ਕਰਕੇ ਤੇ ਤੁਸੀਂ ਪੀਡੀਐਫ ਡਾਊਨਲੋਡ ਕਰ ਲਓਗੇ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।